ਹੈਲੋ ਫਰੈਂਡਸ, ਗੁੱਡ ਈਵਨਿੰਗ ਹੈ ਜੀ ਸਾਰਿਆਂ ਨੂੰ। ਤੇ ਲੋ ਜੀ, ਅੱਜ ਆਪਾਂ ਉਬਾਲ ਰਹੇ ਹਾਂ ਛੋਲੇ, ਕਿਉਂਕਿ ਅੱਜ ਬਣਾਣੀ ਹੈ ਜੀ ਵਾਈਟ ਚਨੇ, ਯਾਨੀ ਵਾਈਟ ਚਨੇ ਆ ਦੇਖੋ। ਤੇ ਵਾਈਟ ਚਨਿਆਂ ਕੀ ਸਬਜ਼ੀ ਔਰ ਬਣਾਣੇ ਆ ਕੁਲਚੇ। ਬੱਚੇ ਕਹਿੰਦੇ ਮੰਮਾ ਕੁਲਚੇ ਘਰ ਬਣਾਓ, ਤੇ ਮੈਂ ਛੋਲੇ ਉਬਾਲਣ ਲੱਗ ਰਹੀ ਹਾਂ ਤੇ ਨਾਲੇ ਆਪਾਂ ਕੁਲਚੇ ਬਣਾਵਾਂਗੇ ਔਰ ਨਾਲੇ ਬਣਾ ਲੈਣੀ ਹੈ ਵਿੱਚੋਂ ਹੀ ਸਬਜ਼ੀ ਆਪਾਂ ਨੇ। ਤੇ ਉਹਦੇ ਲਈ ਪਹਿਲਾਂ ਮੈਂ ਛੋਲੇ ਭਿਉਂ ਕੇ ਰੱਖੇ ਹੋਏ ਤੇ ਰਾਤ ਕੇ ਮੈਂ, ਹੁਣ ਪਹਿਲਾਂ ਆਪਾਂ ਇਹਨਾਂ ਨੂੰ ਉਬਾਲੇਂਗੇ, ਫਿਰ ਆਪਾਂ ਬਣਾਉਂਗੇ ਕੁਲਚੇ। ਟੈਂ ਟੈਂ ਯਮੀ ਯਮੀ। ਕਿਹਨੂੰ ਕਿਹਨੂੰ ਪਸੰਦ ਹੈ ਕਮੈਂਟ ਕਰਕੇ ਰੱਖਿਓ, ਦੱਸਿਓ ਕੁਲਚੇ। ਬਾਕੀ ਕੁਲਚੇ ਨਾ ਜਿਹੜੇ ਹੁੰਦੇ ਆ ਉਹ ਨਾ ਮਤਲਬ ਜ਼ਿਆਦਾ ਓਇਲੀ ਨਹੀਂ ਹੁੰਦੇ ਹੈਗੇ, ਜ਼ਿਆਦਾ ਘੀ ਜਿਹਾ ਨਹੀਂ ਲੱਗਿਆ ਵਾ ਹੁੰਦਾ ਉਹਨਾਂ ਪਰ, ਉਹ ਖਾ ਲੈਣੇ ਆਪਾਂ ਨੇ। ਵੈਸੇ ਵੀ ਮੈਂ ਮੋਟੀ ਹੋ ਰਹੀ ਹਾਂ ਨਾ, ਡਾਈਟ ਪਲਾਨ ਛੁੱਟ ਗਿਆ ਮੇਰਾ। ਤੇ ਚਲੋ ਜੀ, ਲੋ ਜੀ ਛੋਲੇ ਉਬਾਲ ਲਓ, ਫਿਰ ਆਪਾਂ ਬਣਾਵਾਂਗੇ ਯੰਮੀ ਯੰਮੀ ਕੁਲਚੇ। ਰੂਪ ਗਈ ਗਈ ਰੂਪ
ਰੂਪ ਤਾਂ ਗਈ, ਉਹਨੂੰ ਇਹ ਅੱਗ ਕਰਨੀ ਦੀ ਲੈ ਜਾ।
ਆ ਜਾਓ ਨਾ ਫਿਰ। ਤੋ ਲੋ ਜੀ, ਛੋਲੇ ਔਰ ਆਲੂ ਆਪਣੇ ਉਬਲ ਗਏ ਆ ਔਰ ਇਹਦੇ ਵਿੱਚੋਂ ਹੀ ਆਪਾਂ ਨੇ ਸਬਜ਼ੀ ਬਣਾ ਲੈਣੀ ਆ ਔਰ ਇਸੀ ਕੇ ਵਿੱਚ ਤੇ ਆਪਾਂ ਨੇ ਕੁਲਚੇ ਬਣਾ ਲੈਣੇ ਆ। ਉਹਦੇ ਵਾਸਤੇ ਛੋਲੇ ਕੱਢ ਲੈਣੇ ਆ ਅਲੱਗ ਔਰ ਇਹਦੇ ਵਿੱਚ ਆਪਾਂ ਸਬਜ਼ੀ ਦਾ ਤੜਕਾ ਲਾ ਕੇ ਫਿਰ ਆਪਾਂ ਨੇ ਵਿੱਚ ਪਾ ਦੇਣਾ, ਕਿਉਂਕਿ ਸਾਰਾ ਮਟੀਰੀਅਲ ਹੋ ਗਿਆ। ਹਾਂਜੀ, ਉਹ ਦਰਵਾਜ਼ਾ ਖੁੱਲ੍ਹਾ ਰਹਿ ਗਿਆ ਨਾ, ਲਿਓ ਅੰਦਰ ਵੜ ਜਾਣਾ। ਤੇ ਲੋ ਜੀ, ਇਹ ਆਪਣਾ ਕੁਲਚਿਆਂ ਦਾ ਸਮਾਨ ਹੈ ਜਿਹੜਾ ਉਹ ਕੱਟ ਕੇ ਰੱਖਿਆ ਵਾ। ਤੇ ਫਿਲਹਾਲ ਇੱਧਰ ਆਪਾਂ ਕੁਲਚੇ ਵੀ ਲੈ ਕੇ ਆਏ ਤੇ ਇਹ ਕੁਲਚੇ ਪਏ ਆ ਜੋ ਕਿ ਆਪਾਂ ਹੁਣ ਬਣਾ ਕੇ ਦਊਂਗੇ। ਤੇ ਫਿਲਹਾਲ ਪਹਿਲਾਂ ਆਪਾਂ ਸਬਜ਼ੀ ਦਾ ਕੰਮ ਨਿਬੇੜੀਏ, ਸਬਜ਼ੀ ਬਣਾਉਂਦੇ ਆ ਪਹਿਲਾਂ ਆਪਾਂ। ਔਰ ਬਬਜੋਤ ਲੱਗੀ ਵੀ ਆ ਸਕੂਲ ਦਾ ਕੰਮ ਕਰਨ, ਕਿਉਂਕਿ ਬਬਜੋਤ ਕਹਿ ਰਹੀ ਮੰਮਾ ਮੈਨੂੰ ਬਹੁਤ ਕੰਮ ਮਿਲਿਆ ਅੱਜ। ਫਿਲਹਾਲ ਬਬਜੋਤ ਸਕੂਲ ਦਾ ਕੰਮ ਕਰਨ ਲੱਗੀ ਵੀ ਹੈ। ਔਰ ਚਲੋ ਜੀ, ਆਪਾਂ ਕੁਲਚੇ ਕਲਚੇ ਬਣਾਉਣੇ ਰੈਡੀ ਕਰੀਏ, ਪਹਿਲਾਂ ਸਬਜ਼ੀ ਨੂੰ ਲਾਈਏ ਤੜਕੇ ਛੜਕੇ। ਇਹਦੇ ਵਿੱਚੋਂ ਹੀ ਆਪਾਂ ਨਾ ਕੁਲਚਿਆਂ ਵਾਸਤੇ ਇੱਕ ਪਾਸੇ ਆਲੂ ਹਰ ਉਹ ਕੱਢ ਲੈਂਦੇ ਆ ਥੋੜ੍ਹੇ ਜਿਹੇ ਛੋਲੇ, ਬਾਕੀ ਦੀ ਆਪਾਂ ਸਬਜ਼ੀ ਬਣਾ ਦਿੰਦੇ ਆ। ਤਾਂ ਲੋ ਜੀ, ਤੇਲ ਗਰਮ ਹੋ ਗਿਆ ਆਪਣਾ ਐਨ, ਔਰ ਇਹਦੇ ਵਿੱਚ ਮੈਂ ਲਈ ਆ ਜਮੈਣ, ਜੀਰਾ ਔਰ ਕੜੀ ਪੱਤਾ। ਇਹਦਾ ਤੜਕਾ ਲਾਵਾਂਗੇ ਪਹਿਲਾਂ ਆਪਾਂ। ਤੋ ਲੋ ਜੀ, ਕੁਲਚਿਆਂ ਦਾ ਸਮਾਨ ਹੋ ਗਿਆ ਰੈਡੀ। ਹੁਣ ਆਪਾਂ ਇਹਨਾਂ ਨੂੰ ਹਲਕਾ ਜਿਹਾ ਫਰਾਈ ਕਰਾਂਗੇ। ਤੇ ਇੱਕ ਪਾਸੇ ਆਪਣਾ ਸਬਜ਼ੀ ਨੂੰ ਲੱਗ ਗਿਆ ਤੜਕਾ, ਵਿੱਚ ਆਪਾਂ ਨੇ ਸਬਜ਼ੀ ਵੀ ਬਣਾਤੀ ਔਰ ਕੁਲਚੇ ਵਾਸਤੇ ਆਪਾਂ ਨੇ ਛੋਲੇ ਵੀ ਕੱਢਤੇ ਬਾਹਰ, ਆਲੂ ਵੀ ਕੱਢ ਲਏ ਹਨਾ। ਤੇ ਹੁਣ ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਤੜਕਾ ਲਾ ਕੇ ਫਿਰ ਕੁਲਚਿਆਂ ਦੇ ਵਿੱਚ ਜੋ ਕੁਲਚੇ ਪਏ ਆ ਨਾ ਇਹ ਇਹਦੇ ਵਿੱਚ ਆਪਾਂ ਫਰਾਈ ਕਰਾਂਗੇ ਤਵੇ ਕੇ ਉੱਪਰ ਹਨਾ।
ਐਨੇ ਮੇਰੇ ਕੁਲਚੇ ਬਣ ਰਹੇ ਆ, ਮਤਲਬ ਸਬਜ਼ੀ ਹੋ ਰਹੀ ਹੈ, ਐਨੇ ਆਪਾਂ ਆ ਗਏ ਪੱਖੇ ਕੇ ਹੇਠਾਂ। ਗਰਮੀ ਬਹੁਤ ਹੈ ਸੱਚੀ, ਕੁਲਚੇ ਖਾਣੇ ਸੌਖੇ ਨਹੀਂ, ਬਣਾਉਣੇ ਸਭ ਤੋਂ ਜ਼ਿਆਦਾ ਔਖੇ ਹੈ। ਤੇ ਬਬਜੋ ਦੇਖੋ ਕੰਮ ਕਰ ਰਹੀ ਹੈ ਔਰ ਬੱਚਿਆਂ ਨੂੰ ਤਾਂ ਕੰਮ ਹੀ ਬਹੁਤ ਮਿਲ ਰਿਹਾ ਹੈ। ਜੋਤ ਨੂੰ ਕਹਿੰਦੀ ਮੰਮਾ ਇੱਕ ਦਿਨ ਕੇ ਵਿੱਚ ਕਿੰਨੇ ਕੁਐਸਚਨ ਕਰਨੇ ਆ? ਕਹਿ ਰਹੀ ਵੀਹ ਕੁਐਸਚਨ ਕਿਹਾ ਮੈਡਮ ਨੇ ਕਰਨੇ ਆ ਇੱਕ ਦਿਨ ਕੇ ਵਿੱਚ। ਔਰ ਰੂਪ ਨੂੰ ਤਾਂ ਮੈਂ ਪੜ੍ਹਾਤਿਆ ਤਾ, ਬਸ ਹੁਣ ਰੂਪ ਨਾ ਦੁਬਾਰਾ ਕਰੇਗੀ ਕੰਮ। ਲਿਓ ਦੇਖੀ ਕਿਸ ਤਰ੍ਹਾਂ ਦੇਖ ਰਿਹਾ ਉਹ ਨਾ ਜੋਤ ਕੇ ਨੇੜੇ ਬੈਠਿਆ ਟੋਰ ਤੇ, ਇਹਨੂੰ ਆ ਰਹੀ ਹੈ ਨੀਂਦ।
ਸੋ ਰਿਹਾ।
ਜੋਤ ਨੂੰ ਨੇੜੇ ਬਿਠਾ ਕੇ ਜੋਤ ਆਪਣਾ ਕੰਮ ਕਰ ਰਹੀ ਹੈ, ਲਿਓ ਆਰਾਮ ਤੇ ਬੈਠਿਆ ਦੇਖ ਰਿਹਾ ਹੈ। ਪਿਆ ਦੇਖ ਕਿਸ ਤਰ੍ਹਾਂ ਹੈ, ਲੱਤਾਂ ਪਿੱਛੇ ਨੂੰ ਕਰਕੇ।
ਉਤਰੇ ਬਾਹਰ ਠੰਡਾ ਲਗਾ ਨੀਚੇ।
ਲੋ ਜੀ, ਵਿੱਚ ਆਪਾਂ ਨੇ ਪਿਆਜ਼, ਹਰੀ ਮਿਰਚ ਔਰ ਟਮਾਟਰ, ਛੋਲੇ, ਆਲੂ ਸਾਰਾ ਮਿਕਸ ਮਟੀਰੀਅਲ ਕਰ ਲਿਆ। ਹੁਣ ਆਪਾਂ ਸਵਾਦ ਅਨੁਸਾਰ ਜਿਹੜੇ ਤੁਸੀਂ ਮਸਾਲੇ ਪਾਣੇ ਆ ਨਾ ਆਪਣੇ ਅਕੋਰਡਿੰਗ ਉਹ ਪਾ ਸਕਦੇ ਆ ਤੁਸੀਂ। ਤੇ ਮੈਂ ਵਿੱਚ ਹਲਕਾ ਜਿਹਾ ਨਮਕ ਐਡ ਕਰਿਆ
तवे पे बनाना चाहूंगा।
ਔਰ ਹਲਕੀ ਜਿਹੀ ਪਾਉਂਗੀ ਮੈਂ ਰੈੱਡ ਮਿਰਚੀ, ਕਿਉਂਕਿ ਮੈਂ ਨਾ ਗ੍ਰੀਨ ਮਿਰਚੀ ਬਹੁਤ ਘੱਟ ਪਾਈ ਹੈ। ਆਪਾਂ ਰੈੱਡ ਮਿਰਚ ਪਾਵਾਂਗੇ ਵਿੱਚ। ਔਰ ਆਪਾਂ ਇਸ ਮਟੀਰੀਅਲ ਦੇ ਵਿੱਚ ਪਾਉਂਗੇ ਥੋੜਾ ਜਿਹਾ ਜਮੈਣ, ਹਲਕੀ ਜਿਹੀ ਪਾਵਾਂਗੀ ਮੈਂ, ਕਿਉਂਕਿ ਨਾ ਬੈਬੂ ਨਹੀਂ ਹੁੰਦੀ ਹੈਗੀ। ਲੋ ਜੀ, ਤੇ ਹੁਣ ਆਪਾਂ ਵਿੱਚ ਪਾਵਾਂਗੇ ਧਨੀਆ ਪਾਊਡਰ। ਇਹ ਆਪਾਂ ਵਿੱਚ ਥੋੜਾ ਜਿਹਾ ਹਲਕਾ ਜਿਹਾ ਧਨੀਆ ਪਾਊਡਰ ਐਡ ਕਰੂੰਗੇ, ਧਨੀਆ ਪਾਊਡਰ। ਔਰ ਇੱਕ ਚੀਜ਼ ਹੋਰ ਰਹਿ ਗਈ ਵਿੱਚ, ਉਹ ਹੈ ਗਰਮ ਮਸਾਲਾ। ਇਹ ਮੈਂ ਸਬਜ਼ੀ ਕੇ ਵਿੱਚ ਵੀ ਪਾਣਾ ਹੈ।
इस डॉगी को पहाड़ पे बैठाओ, फोटो बनाओ ए आई।
ਇਹ ਪਾਇਆ ਜੀ ਮੈਂ ਗਰਮ ਮਸਾਲਾ। ਹੁਣ ਸਾਰਾ ਕੁਝ ਪੈ ਗਿਆ। ਹੁਣ ਆਪਾਂ ਵਿੱਚ ਨਿੰਬੂ ਨਿੰਬੂ ਨਿਚੋੜਾਂਗੇ ਵਿੱਚ। ਔਰ ਮੈਂ ਲਈ ਆ ਵਿੱਚ ਤਿੰਨ ਨਿੰਬੂ। ਆਪਾਂ ਨਿੰਬੂ ਵੀ ਨਾਲ ਦੀ ਨਾਲ ਵਿੱਚ ਮਟੀਰੀਅਲ ਕੇ ਮਟੀਰੀਅਲ ਜੋ ਬਣਾਇਆ ਮੈਂ, ਇਹਦੇ ਵਿੱਚ ਹੀ ਆਪਾਂ ਨੇ ਨਿਚੋੜ ਦੇਣੇ ਆ। ਔਰ ਕੱਟੀ ਹੈ ਜੀ ਨਿੰਬੂ। ਅੰਨੇ ਮੇਰੀ ਤਰੀ ਵੀ ਬਣ ਗਈ ਹੈ ਸਬਜ਼ੀ ਦੀ। ਲੋ ਜੀ, ਨਿੰਬੂ ਵੀ ਆਪਾਂ ਨੇ ਵਿੱਚ ਨਿਚੋੜਤੇ। ਰਸ ਬੜਾ ਵਧੀਆ ਹੈ ਨਿੰਬੂਆਂ ਦੇ ਵਿੱਚ। ਟਿਕ ਜਾ ਟਿਕ ਜਾ। ਲੂਈ ਨਹੀਂ, ਲੂਸੀ ਲੂਸੀ।
ਪਾਪਾ ਇਸ ਨੂੰ ਸੁਣਦਾ ਨਹੀਂ ਕਿ ਉਹ ਹੋ ਗਈ ਕਹ ਰੂਪ ਹੋ ਗਈ ਜੂ ਲਗਾ ਟੀਵੀ ਦੇਖਣ ਜਿੰਨਾ ਮਰਜ਼ੀ ਮਿਲਾ ਲੈ ਸੁਣਨੇ ਨਹੀਂ ਦੋਨੇ।
ਲੋ ਜੀ, ਇਹਦੇ ਵਿੱਚ ਆਪਾਂ ਨੇ ਤੜਕਾ ਲਾਇਆ ਤਾਂ ਸਬਜ਼ੀ ਨੂੰ, ਔਰ ਇੱਧਰ ਆਪਣੇ ਕੋਲ ਦੇਸੀ ਘੀ, ਇਹਦਾ ਤੜਕਾ ਲਾਵਾਂਗੇ ਹਲਕਾ ਜਿਹਾ। ਜੋ ਆਪਾਂ ਨੇ ਸਮਾਨ ਤਿਆਰ ਕਰਿਆ ਨਾ, ਇਹਨੂੰ ਹਲਕਾ ਜਿਹਾ ਫਰਾਈ ਕਰਾਂਗੇ ਦੇਸੀ ਘੀ ਦੇ ਵਿੱਚ। ਅਗਰ ਤੁਹਾਡੇ ਕੋਲ ਬਟਰ ਹੈ, ਤੁਸੀਂ ਬਟਰ ਵੀ ਲਾ ਸਕਦੇ ਹੋ, ਪਰ ਮੇਰੇ ਕੋਲ ਬਟਰ ਨਹੀਂ ਤਾਂ ਮੈਂ ਦੇਸੀ ਘੀ ਲੈ ਲਿਆ। ਤੇ ਆਪਾਂ ਥੋੜਾ ਜਿਹਾ ਇਹਨੂੰ ਭੁੰਨਾਂਗੇ, ਤੜਕਾ ਲਾਵਾਂਗੇ ਹਲਕਾ ਜਿਹਾ ਫਰਾਈ ਕਰਕੇ, ਫਿਰ ਆਪਾਂ ਸਟੱਫ ਕਰਾਂਗੇ ਕੁਲਚਿਆਂ ਦੇ ਵਿੱਚ। ਲੋ ਜੀ, ਕੁਲਚਿਆਂ ਦਾ ਸਮਾਨ ਹੋ ਗਿਆ ਰੈਡੀ। ਹੁਣ ਕੁਲਚੇ ਫਰਾਈ ਕਰਕੇ ਤੇ ਵਿੱਚ ਸਟੱਫ ਕਰਾਂਗੇ ਆਪਾਂ।
ये बहुत अच्छा लग रहा है।
ਹਾਂ, ਇਹ ਬਹੁਤ ਪਿਆਰਾ ਲੱਗ ਰਿਹਾ ਜੋ ਵੀ ਆਪਾਂ ਨੇ ਸਮਾਨ ਬਣਾਇਆ।
ये तो रोटी का भी सिंपल खाओ फिर भी अच्छा लगेगा।
ਨਹੀਂ, ਇਹ ਨਾ ਕੱਟ ਲਾਣਾ ਹਾਲੇ ਡਬਲ ਰੋਟੀ ਦੇ ਵਿੱਚ। ਲੋ ਜੀ, ਹੁਣ ਫਰਾਈ ਕਰਾਂਗੇ ਆਪਾਂ ਕੁਲਚਿਆਂ ਵਾਲੀ ਡਬਲ ਰੋਟੀ। ਦੇਸੀ ਘੀ ਦੇ ਨਾਲ ਫਰਾਈ ਕਰਾਂਗੀ ਮੈਂ। ਇਹ ਦੋ ਲੈ ਲਈਆਂ ਡਬਲ ਰੋਟੀਆਂ। ਹੁਣ ਆਪਾਂ ਇਹਨੂੰ ਫਰਾਈ ਕਰਾਂਗੇ ਤਵੇ ਕੇ ਉੱਪਰ। ਵੈਸੇ ਤਿੰਨ ਆ ਜਾਣੀਆਂ, ਇੱਕ ਹੋਰ ਆ ਜਾਊਗੀ ਸਾਈਡ ਦੇ ਵਿੱਚ। ਲੋ ਜੀ, ਆਪਾਂ ਫਰਾਈ ਕਰ ਲੈਂਦੇ ਹਾਂ ਇਹਨੂੰ ਤਵੇ ਕੇ ਉੱਪਰ। ਇਹ ਦੇਸੀ ਘੀ ਹੈ ਜਿਹਦੇ ਨਾਲ ਮੈਂ ਫਰਾਈ ਕਰ ਰਹੀ ਹਾਂ। ਤੁਸੀਂ ਬਟਰ ਵੀ ਲੈ ਸਕਦੇ ਹੋ ਹੁਣ, ਬਟ ਮੇਰੇ ਕੋਲ ਹੈ ਦੇਸੀ ਘੀ। ਲੋ ਜੀ,
ਦੇਖ ਸਕਦੇ ਹੋ ਜੀ ਕਿੰਨੇ ਅੱਛੇ ਲੱਗ ਰਹੇ ਨੇ।
ਹਾਂ, ਇਹ ਦੇਸੀ ਘੀ ਦੀ ਗੱਲ ਆਪਾਂ ਨੇ ਫਰਾਈ ਕਰਦੇ ਪਹਿਲਾਂ ਤਵੇ ਪਰ, ਫਿਰ ਆਪਾਂ ਵਿੱਚ ਸਟੱਫ ਕਰਾਂਗੇ ਜੋ ਸਮਾਨ ਬਣਾਇਆ ਆਪਾਂ ਨੇ। ਜੋ ਸਮਾਨ ਬਣਾਇਆ ਨਾ, ਉਹ ਬਾਅਦ ਦੇ ਵਿੱਚ ਸਟੱਫ ਕਰਾਂਗੇ ਆਪਾਂ।
और जी लियो को लग रही कुछ ज़्यादा ही भूख है, ये इंतजार नहीं कर पा रहा है। हेलो, ठीक है जी। और इधर बन रहे जी कुलचे।
ਬਸ ਬਸ। ਚਲੋ ਜੀ, ਕੁਲਚੇ ਆਪਣੇ ਫਰਾਈ ਹੋ ਗਏ ਆ ਔਰ ਇਹ ਕੁਲਚਿਆਂ ਦਾ ਸਮਾਨ ਹੈ। ਫਿਲਹਾਲ ਆਪਾਂ ਸਟੱਫ ਕਰਾਂਗੇ ਥੋੜੀ ਦੇਰ ਤੱਕ, ਤੇ ਪਹਿਲਾਂ ਆਪਾਂ ਰੋਟੀ ਬਣਾ ਲਈਏ। ਗੈਸ ਘੱਟ ਕਰਦਾ, ਰੋਟੀ ਬਣਾ ਲਈਏ ਨਾਲ ਦੀ ਨਾਲ, ਫਿਰ ਆਪਾਂ ਨੇ ਸਟੱਫ ਕਰਕੇ ਬਸ ਨਾਲ ਦੀ ਨਾਲ ਖਾ ਲੈਣੇ ਆ। ਮਤਲਬ ਬਣ ਕੇ ਰੈਡੀ ਹੋ ਗਏ ਆ, ਬਸ ਜਦ ਆਪਾਂ ਨੇ ਖਾਣੇ ਆ ਫਿਰ ਸਟੱਫ ਕਰ ਲੈਣੇ ਆ। ਤੇ ਫਿਲਹਾਲ ਆਪਾਂ ਪਹਿਲਾਂ ਰੋਟੀ ਬਣਾ ਦਈਏ ਜੀ। ਹੁਣ ਆਪਾਂ ਕੁਲਚੇ ਸਟੱਫ ਕਰੀਏ ਵਿੱਚ। ਤੇ ਚਲੋ ਜੀ, ਸ਼ੁਭ ਕੰਮ ਮੇ ਦੇਰੀ ਕਾਸ ਕੀ। ਬੰਦੇ ਨੂੰ ਲੱਗੀ ਵੀ ਆ ਭੁੱਖ, ਜੀਭਾਂ ਫੇਰ ਰਹੀ ਆ। ਨਾ ਪੁੱਤ, ਰੁਕ ਜਾ, ਰੁਕ ਜਾ, ਪਹਿਲਾਂ ਵਿੱਚ ਭਰ ਲੈਣ ਦੇ, ਭਰ ਲੈਣ ਦੇ, ਇੱਕ ਮਿੰਟ ਦਾ ਰੁਕ ਜਾ, ਹੁਣ ਹੀ ਖਾ ਲੈਣੇ ਆ, ਦਸ ਮਿੰਟ ਰੁਕ ਜਾ। ਆ ਬੰਦੇ ਨੂੰ ਭੁੱਖ ਲੱਗੀ ਵੀ ਆ। ਚੱਲ ਸਟੱਫ ਕਰੀਏ ਪਹਿਲਾਂ। ਤੇ ਲੋ ਜੀ, ਆਪਾਂ ਸਟੱਫ ਕਰੀਏ। ਰੂਪੈਂਜਲ ਵੀਡੀਓ ਬਣਾ ਰਹੀ ਹੈ।
ਲੋ ਜੀ, ਕੁਲਚੇ, ਕੁਲਚਿਆਂ ਵਾਲਾ, ਕੁਲਚੇ ਵਾਲਾ, ਕੁਲਚੇ ਵਾਲਾ।
यहाँ पर मम्मी कुलचा बना रही है।
तो यहाँ पे मैं बना रही हूँ कुलचा।
ਉਹ ਉਹ ਖੋਲੀ ਆਪਣੇ ਆਪ, ਖੋਲੀ ਆਪਣੇ ਆਪ ਗੇਟ।
सॉस ले, अच्छा छेती हाथ हो गए।
ਧੋ ਲਿਆ ਔਰ।
तो लो जी फ्रेंड्स, ये हमारा कुलचा बनके हो गया रेडी, आप सबके सामने है। और ये बनके हो गया कुलचा रेडी। तो सॉस ले आएंगे, सॉस के साथ खाएंगे। लियो, चुप हो जा। तो लो जी, ਕੁਲਚੇ ਇੰਨੇ ਸਵਾਦ ਲੱਗੇ ਨਾ ਬੰਦਿਆਂ ਨੂੰ, ਔਰ ਸੌਸ ਵੀ ਪੂਰੀ ਖਤਮ ਕਰ ਦੀ, ਕੁਲਚੇ ਵੀ। कैसे बने बेटा?
ਬਹੁਤ ਅੱਛਾ।
बहुत अच्छे। कैसे बने बेटा? अच्छे। तो लो ਜੀ, ਕੁਲਚੇ ਬਣ ਕੇ ਆਪਣੇ ਹੋ ਗਏ ਆ ਰੈਡੀ। ਔਰ ਦੇਖੋ ਤੁਸੀਂ ਕੁਲਚੇ, ਬਿਲਕੁਲ ਯੰਮੀ ਯੰਮੀ ਕੁਲਚੇ ਆ ਜੀ। ਆਓ ਤੁਸੀਂ ਵੀ ਖਾਓ ਸਾਡੇ ਨਾਲ ਅੱਜ ਸ਼ਾਮ ਦਾ ਡਿਨਰ ਕੁਲਚੇ। ਔਰ ਬਬਜੋਤ ਕੇ ਪਾਪਾ ਦਾ ਇੱਕ, ਬਾਕੀ ਦੇਖਦੇ ਹਾਂ ਜਿਹਨੇ ਜੋ ਖਾਣਾ ਹੋਇਆ। ਛੇ ਬਣੇ ਆ ਜੀ, ਸਾਨੂੰ ਮਿਲੇ ਹੀ ਛੇ ਹੈ। ਛੇ ਤੇ ਭਾਈ ਕੋਲ ਕਹਿੰਦਾ ਹੋਰ ਨਹੀਂ ਹੈਗੇ, ਜੇ ਹੋਰ ਹੁੰਦੇ ਨਾ ਆਪਾਂ ਦਸ ਬਾਰਾਂ ਬਣਾ ਲੈਂਦੇ, ਪਰ ਬਣੇ ਹੀ ਛੇ ਆ। ਚਲੋ ਬਹੁਤ ਹੈ ਹਨਾ। ਤੇ ਬਾਕੀ ਆਪਾਂ ਨੂੰ ਹਾਂ, ਬਹੁਤ ਟੇਸਟੀ ਬਣੇ ਆ।
ਜਿੰਨੇ ਵੀ ਬਣੇ ਬਹੁਤ ਟੇਸਟੀ।
ਕਹਿੰਦੇ ਆ ਨਾ ਥੋੜੀ ਚੀਜ਼ ਵਧੀਆ ਬਣਦੀ ਹੈ, ਤਾਂ ਥੋੜੀ ਚੀਜ਼ ਮੋਸਟਲੀ ਵਧੀਆ ਬਣਦੀ ਹੈ ਹਨਾ। ਤੇ ਚਲੋ ਜੀ, ਖਾ ਕੇ ਦੇਖਦੇ ਆ ਹੁਣ, ਟਰਾਈ ਕਰਦੇ ਆ ਆਪਾਂ ਵੀ, ਤੇ ਮਿਲਦੇ ਆ ਜੀ ਨੈਕਸਟ ਵਲੋਗ ਦੇ ਵਿੱਚ। ਕਮੈਂਟ ਕਰਕੇ ਦੱਸਿਓ ਮੈਨੂੰ ਵੀ ਮੇਰੇ ਕੁਲਚੇ ਵਾਕਈ ਵਧੀਆ ਲੱਗ ਰਹੇ ਆ, ਤਾਂ ਖਾਣ 'ਚ ਤਾਂ ਵਧੀਆ ਹੋਣਗੇ ਹਨਾ। ਤੇ ਬਾਏ ਬਾਏ ਜੀ, ਬੱਚੇ ਵੀ ਖਾ ਰਹੇ ਆ। ਬਾਏ ਬਾਏ ਰੂਪੈਂਜਲ, ਬਾਏ ਬਾਏ ਬਾਏ।